ਇੱਕ ਆ ਸੀਗਾ।
ਆ ਦੋਨਾਂ ਦੇ ਕਿਹਦਾ ਵਾ?
ਤੇਰਾ ਸੂਟ ਹੈ।
ਅਸੀਂ ਲਿਆਂਦਾ ਤੇਰੇ ਲਈ।
ਤੂੰ ਕੀ ਲੈ ਕੇ ਆਂਦਾ?
ਮੈਂ ਲੈ ਕੇ ਆਈ, ਮੈਨੂੰ ਸੋਹਣਾ ਲੱਗਦਾ ਸੀ।
ਹਾਂਜੀ, ਕਿੱਦਾਂ ਸਾਰੇ? ਸਵਾਗਤ ਹੈ ਦੇ ਨਵੇਂ ਵਲੌਗ 'ਚ। ਉਮੀਦ ਕਰਦੇ ਸਾਰੇ ਵਧੀਆ ਹੋਵੋਗੇ, ਅਸੀਂ ਵਧੀਆ ਵਾਂ। ਸੋ ਹਾਜ਼ਰ ਹੋਏ ਹਾਂ ਤੁਹਾਡੇ ਲਈ ਇੱਕ ਨਵਾਂ ਵਲੌਗ ਲੈ ਕੇ। ਤੇ ਅੱਜ ਚੱਲੇ ਹਾਂ ਅਸੀਂ ਭੂਆ ਹੋਣਾਂ ਦੇ ਕੱਪੜੇ ਬਣਾਉਣ।
ਕਈ ਦਿਨ ਹੋ ਗਏ।
ਕਈ ਦਿਨ ਹੋ ਗਏ ਕਹਿੰਦੇ ਨੂੰ, ਤੇ ਅੱਜ ਅਸੀਂ ਚੱਲੇ ਹਾਂ ਹੁਣ। ਤੇ ਸਰਵ ਵੀ ਸਾਡੇ ਨਾਲ ਹੀ ਜਾਊਗੀ, ਪਰ ਸਰਵ ਨੂੰ ਅਸੀਂ ਦੁਕਾਨ 'ਚ ਲੈ ਕੇ ਜਾਂਦੇ, ਸਰਵ ਫਿਰ ਘਰੇ ਹੈ ਨਹੀਂ ਸੀ ਕੋਈ, ਤੇ ਨਾਲ ਹੀ ਲੈ ਕੇ ਜਾਣਾ ਪਊਗਾ। ਸਰਵ ਗੱਡੀ 'ਚ ਬੈਠੀ ਰਹੂਗੀ, ਸੀਟ ਲੰਮੀ ਕਰ ਦਾਂਗੇ, ਕਾਕੂ ਨੂੰ ਲੈ ਕੇ ਉੱਥੇ ਪਈ ਰਹੂਗੀ। ਤੇ ਬਸ ਮੈਂ ਵੀ ਨਾਲ ਹੀ ਹੋਊਂਗਾ ਵੈਸੇ, ਵੀਰੇ ਹੁਣੇ ਵੀ ਚੱਲੇ ਆ, ਇਹ ਅੰਦਰ ਕੱਪੜੇ ਲੈ ਲੈਣਗੇ ਤੇ ਮੈਂ ਇਹਦੇ ਨਾਲ ਗੱਡੀ 'ਚ ਬਹਿ ਜਾਊਂਗਾ। ਇਕੱਲੇ ਨਹੀਂ ਛੱਡਦੇ ਇਹਨਾਂ ਨੂੰ ਅਸੀਂ, ਠੀਕ ਆ। ਤੇ ਫਿਰ ਹੁਣ ਕੋਈ ਆ ਵੀ ਨਹੀਂ ਸਕਦਾ ਸੀ, ਸਾਰੇ ਦੂਰ ਦੂਰ ਆ ਰਿਸ਼ਤੇਦਾਰ ਵੀ, ਤੇ ਤਾਂ ਕਰਕੇ ਫਿਰ ਨਾਲ ਹੀ ਲੈ ਲਾਂਗੇ ਅਸੀਂ। ਬੈਠੇ ਹੋਏ ਦੋਵੇਂ ਰੋਟੀਆਂ ਰੋਕ ਕੇ।
ਅਸੀਂ ਤਾਂ ਰੋਟੀ ਖਾ ਲਈ, ਤੁਸੀਂ ਰਹਿ ਗਏ।
ਖਾਓ। ਖਾਓ ਖਾਓ, ਆਪਦੀ ਰੋਟੀਆਂ ਖਾਓ।
ਅੱਧੀ ਤੁਹਾਡੀ ਮੱਖੀਆਂ ਨੇ ਖਾ ਜਾਣੀ।
ਓਏ ਬੈਠੇ ਢੰਗ ਨਾਲ ਨਹੀਂ ਬੈਠੇ, ਬੈਠ ਕਿਵੇਂ ਚੋ ਮੰਮੀ ਤਾਂ ਚੌਂਕੜੀ ਨਹੀਂ ਵੱਜਦੀ, ਥੋੜੀ ਜਿਹੀ ਗੋਡਿਆਂ ਦੀ ਪ੍ਰੋਬਲਮ ਨਾ, ਤਾਂ ਕਰਕੇ।
ਆਈ ਵੀ ਨਹੀਂ ਮੈਂ।
ਬਸ ਸਰਵ ਥੋੜੀ ਸਹੀ ਹੋ ਜਵੇ, ਫਿਰ ਆਪਾਂ ਮੰਮੀ ਦੇ ਵੀ ਗੋਡੇ ਪਵਾ ਦਨੇ ਆ। ਹੈ ਮੀ, ਗੋਡੇ ਪਾ ਦਈਏ ਨਵੇਂ? ਫਿਰ ਮੰਮੀ ਭੱਜਣ
ਠੰਡ ਜੀ ਨਿਕਲੂਗੀ ਨਾ, ਉਦੋਂ ਤੱਕ ਸਹੀ ਹੋ ਜੂ ਮੈਂ।
ਹਾਂ, ਉਦੋਂ ਭਾਵੇਂ।
ਹੋਰ ਉਦੋਂ, ਹਾਂ, ਫਿਰ ਮੰਮੀ ਭੱਜਿਆ ਕਰੂ ਸਾਡੇ ਪਿੱਛੇ, ਵੇਖੀ ਤੂੰ ਆਪਦੇ ਉਹਦੇ ਪੋਤੇ ਪਿੱਛੇ ਭੱਜਿਆ ਕਰੂ, ਫਿਰ ਭੱਜੀ ਫਿਰਿਆ ਕਰੂ, ਠੀਕ ਨਹੀਂ?
ਨਵਾਬ ਦੇ ਪਿੱਛੇ।
ਲਓ ਜੀ, ਮੈਂ ਹੋ ਗਿਆ ਤਿਆਰ, ਮੰਮੀ ਵੀ ਹੋ ਗਈ ਤਿਆਰ, ਤੇ ਸਾਡਾ ਗੋਲੂ ਮੋਲੂ ਵੀ ਤਿਆਰ ਹੋ ਗਿਆ। ਦੇਖੋ ਨਵੀਂ ਡਰੈਸ ਪਾਈ ਆ ਅਸੀਂ, ਇੱਧਰ ਦੇਖੋ, ਆਹ ਦੇਖੋ ਨਵੀਂ ਡਰੈਸ।
ਪੈਂਟ ਬਾਬੂ ਆ ਅਗਲਾ।
ਪੈਂਟ ਬਾਬੂ ਪਾਈ ਆ, ਅਗਲਾ ਪੈਂਟ ਬਾਬੂ ਬਣਿਆ ਫਿਰਦਾ ਸਿਆਣਾ, ਹਨਾ ਵੀ। ਬੁੱਲ ਕੱਢ ਦਿੰਦਾ ਵਾ ਜਦੋਂ ਕਿਤੇ ਕਹਿੰਦੇ ਫਿਰ ਡਾਕੂਆਂ ਦਾ ਮੁੰਡਾ ਨਾ, ਫਿਰ ਬੁੱਲ ਤਾਂ ਕੱਢੂਗੇ।
ਇਹਦੇ ਵੱਲ ਕਰਦਾ ਤੇਰੇ ਵੱਲ। ਡਾਕੂ ਦਾ ਮੁੰਡਾ, ਡਾਕੂ ਦਾ ਮੁੰਡਾ ਨਹੀਂ।
ਡਾਕੂ, ਡਾਕੂਆਂ ਦਾ ਡਾਕੂ, ਡਾਕੂਆਂ ਹੀ ਹੋ ਗਿਆ, ਡਾਕੂਆਂ ਦਾ ਮੁੰਡਾ।
ਕੀ ਹੈ?
ਦੇਖਦਾ ਆਟਾ ਨਹੀਂ ਪਿਆ ਹਜੇ।
ਸੋਰੀ।
ਟਰੈਕਟਰ ਆਪਾਂ ਨੂੰ ਗਾਂਹ ਕਰਨਾ ਪਊਗਾ, ਫਿਰ ਨਿਕਲੂਗਾ। ਇਹ ਤਾਂ ਫੋਨ ਵਾਲੇ ਜਾਨ ਖਾ ਲੈਂਦੇ।
ਦੋ ਖਾ ਕੇ ਆਈ ਮਾਸੀ ਦਾ।
ਸੋ ਅਸੀਂ ਚੱਲੇ ਹੁਣ ਕੱਪੜੇ ਬਣਾਉਣ।
ਸਾਡਾ ਮੁੰਡਾ ਵੀ ਚੱਲਿਆ ਤੇ ਕੱਪੜੇ ਬਣਾਉਣ।
ਸਾਡਾ ਕਾਕੂ ਵੀ ਚੱਲਿਆ ਨਾਲ ਕੱਪੜੇ ਬਣਾਉਣ।
ਕਹਿੰਦਾ ਮੈਂ ਵੀ ਜਾਣਾ, ਮੈਂ ਨਹੀਂ ਘਰੇ ਰਹਿਣਾ।
ਤਾਏ ਹੁਣਾਂ ਦੀ ਗੱਡੀ ਔਰ ਹੀ, ਵੀਰੇ ਹੁਣੀ ਬਹਿ ਗਏ ਗੱਡੀ 'ਚ, ਅਸੀਂ ਵੀ ਚੱਲੇ, ਮੰਮੀ ਵੀ ਆ ਗਈ, ਉਹ ਆ ਗਈ।
ਮੰਮੀ ਆ ਗਈ।
ਸੋ ਹਮ ਵੀ ਚਲੇ हैं ਕੱਪੜੇ ਬਣਾਣੇ। ਕਿੱਥੇ ਜਾਣਾ? ਬੁਲੰਦੀ ਜਾਣੇ ਦੇਣਾ ਕਿ? ਠੀਕ ਆ।
ਪਹੁੰਚ ਕੇ ਮਾਰਕੀਟ। ਸਾਡੇ ਕਰਨਪੁਰ ਵੀ ਦੇਖੋ ਇੰਨਾ ਰਸ਼ ਰਹਿਣ ਲੱਗ ਗਿਆ ਬਹੁਤ ਜ਼ਿਆਦਾ। ਇਧਰੋਂ ਗੱਡੀਆਂ ਆ ਰਹੀਆਂ, ਇਧਰੋਂ ਜਾ ਰਹੀਆਂ। ਪਹਿਲਾਂ ਇੰਨਾ ਰਸ਼ ਨਹੀਂ ਹੁੰਦਾ ਹੁੰਦਾ ਸੀ ਸਰ ਸਾਡੇ, ਹੁਣ ਇੰਨਾ ਰਸ਼ ਰਹਿਣ ਲੱਗ ਗਿਆ ਨਾ। ਦੇਖ, ਇੱਥੋਂ ਤਾਈਂ ਜਦੋਂ ਫਾਟਕ ਬੰਦ ਹੁੰਦਾ ਨਾ, ਉਦੋਂ ਇੱਥੇ ਤਾਈਂ ਜਾਮ ਲੱਗ ਜਾਂਦਾ, ਪਿੱਛੇ ਤਾਈਂ, ਆਹ ਬੱਸ ਸਟੈਂਡ ਤਾਈਂ। ਦੇਖਿਆ ਸਾਡੀ ਕਰਨਪੁਰ ਸਿਟੀ, ਤੇਰੀ ਸਿਟੀ ਦੀ ਛੋਟੀ ਜਿਹੀ ਆ।
ਉੱਥੇ ਵਾਧੂ ਜਾਮ ਲੱਗਦਾ ਵਾ।
ਉੱਥੇ ਤਾਂ ਉਹੀ ਲੱਗ ਜਾਂਦਾ, ਗਲੀਆਂ ਨਿੱਕੀਆਂ ਨਿੱਕੀਆਂ, ਜਾਮ ਹੀ ਲੱਗਣਾ, ਜਾਮ ਹੀ ਲੱਗਣਾ ਜਿੱਥੇ ਗਲੀਆਂ ਨਿੱਕੀਆਂ ਵਾ ਕਣੀ।
ਹਾਂ।
ਉੱਥੇ ਹੋਰ ਕੀ ਹੋਣਾ। ਸੋ ਅਸੀਂ
ਥਾਨ ਮੰਡੀ ਰੋਡ ਤੇ ਪੈ ਜਾਂਦੀ ਨਾ।
ਉੱਥੇ ਬੜਾ ਜ਼ਿਆਦਾ
ਤਾਂ ਜ਼ਿਆਦਾ ਹੋ ਜਾਂਦਾ ਸੀਜ਼ਨ ਦੇ ਟਾਈਮ ਜਮਾਂ ਹੀ ਨਹੀਂ।
ਤਾਂ ਕਰਕੇ ਅਸੀਂ ਹੁਣ ਕੱਪੜੇ ਲੈਣ ਜਾਵਾਂਗੇ ਬੁਲੰਦੀ ਸ਼ਾਪ ਤੇ, ਜਿੱਥੇ ਉੱਥੋਂ ਲੈ ਕੇ ਉਦੋਂ ਲੈ ਕੇ ਆਏ ਸੀਗੇ, ਬੁਲੰਦੀ ਸ਼ਾਪ ਫੈਸ਼ਨ ਹਾਊਸ। ਸੋ ਉੱਥੇ ਲੈਣ ਜਾਵਾਂਗੇ ਕੱਪੜੇ ਹੁਣ ਅਸੀਂ। ਕੀ ਕਹਿੰਦੇ? ਹੂੰ।
ਹੋਰ ਦੇਖਾਂਗੇ, ਹੋਰ ਲੈਣ ਗਿਆ। ਹਾਂ ਨਾ, ਦੂਸਰਾ ਕਰੇਪ ਸਿਲਕ ਆ। ਕਰੇਪ ਸਿਲਕ ਆਪਣੇ ਪਿਛਲੇ ਸਾਲ ਆਪਾਂ ਲਿਆ, ਛਿੱਜੇ ਆ ਕੱਪੜਾ।
ਕਿੰਨੇ ਪ੍ਰਾਈਸ ਤਾਈਂ ਕਿਹਾ ਇਹਨਾਂ ਨੂੰ? ਤਿੰਨ ਤਾਈਂ ਕਿਹਾ?
ਹਾਂ।
ਦੇਖ ਲਓ।
ਹੈ ਕਰਦੇ ਕੋਈ ਤਾਂ ਸ਼ਾਈਨ ਆ, ਮੁੜ ਕੇ ਬਾਅਦ ਜਦੋਂ ਸਿੱਜਦੇ ਆ ਨਾ, ਫਿਰ 4-4, 5-5 ਹਜ਼ਾਰ ਦੇ ਲਾ ਕੇ ਤਾਂ ਮੁੜ ਕੇ ਫਿਰ ਉਹ ਹੀ
ਕਿੰਨੀ ਕੱਢੀ ਇਹਦੀ? ਕਿੰਨੀ ਕੱਢਾਂ ਦੀ? ਕਿੰਨੀ ਕੱਢੀ?
ਜਨੂਨ ਚ
ਹੋਰ ਕਿਹੜਾ ਲਿਆ?
ਕੋਈ ਨਹੀਂ ਆ ਲਿਆ।
ਦੇਖ।
ਐ ਲੜੀ ਆ।
ਸਾਰਿਆਂ ਨੇ ਦੇਖਿਆ ਸੋਹਣਾ ਲੱਗਦਾ।
ਜਮਾ ਸਿੰਪਲ ਹੀ ਹੈ ਤਾਂ, ਜਮਾ ਹੀ ਸਿੰਪਲ ਆ।
ਤਾਂ ਹੀ ਕਿ ਸਾਰੇ ਸੋਹਣੇ ਲੱਗਦੇ।
ਵਰਕ ਬਿਨਾਂ ਤਾਂ ਕੀ
ਇਹ ਦੁਪੱਟਾ ਇੰਨਾ ਸੋਹਣਾ ਪਿਓਰ ਚਿਨੌਨ ਦਾ, ਰਾਮਟੈਕਸ ਨਾਮ ਤੇ। ਦੋ ਕਲਰ ਹੈਗੇ ਆ, ਦੋਨੋਂ ਪੀਸ ਬਹੁਤ ਸੋਹਣੇ। ਕਿੰਨਾ ਬਰੀਕ ਕੰਮ ਹੈ। ਸਾਰੇ ਤੋਂ ਮੋਹਰ ਆਂਦੀ ਰਾਮਟੈਕਸ ਉੱਤੇ, ਕੋਈ ਕੱਪੜਾ ਨਹੀਂ ਲੱਗੇਗਾ। ਸੂਟ ਖਰਾਬ ਹੋ ਜਾਏ, ਵਾਪਸ ਹੈ। 2980। ਬਰਫੀ ਦੇ ਵਿੱਚ ਮਿਕਸ ਘੇਰੇ ਘੇਰੇ ਵੀ ਕਰਾਇਆ। ਬਿਲਕੁਲ ਬਰੀਕ ਕੰਮ ਧਿਆਨ ਦੇ ਕਰਾਇਆ। ਇਸ ਵਰਕ ਦਾ ਬਹੁਤ ਨਵਾਂ ਕੱਪੜਾ ਲੈਣਾ, ਨਵਾਂ ਸਟੱਫ।
ਨਹੀਂ ਨਹੀਂ, ਪਸੰਦ ਨਹੀਂ।
ਬਹੁਤ ਸੋਹਣਾ ਸਟੱਫ ਹੈ, ਡਾਇਮੰਡ ਵਰਕ ਹੈ, ਸਭ ਤੋਂ ਜ਼ਿਆਦਾ ਚੱਲ ਰਿਹਾ ਇਸ ਟਾਈਮ ਲੇਡੀਜ਼ ਲੁੱਕ ਦੇ ਵਿੱਚ ਨਾ। ਬਹੁਤ ਸੋਹਣਾ ਪੀਸ ਹੈ। ਦੁਪੱਟਾ ਵੇਖੋ ਕਿੰਨਾ ਸੋਹਣਾ, ਦੁਪੱਟਾ ਵੀ ਵੇਖੋ, ਇੰਨਾ ਪਿਆਰਾ ਪੀਸ ਹੈ ਨਾ, ਬਹੁਤ ਹੀ ਸੋਹਣਾ ਪੀਸ ਹੈ। ਕਿੰਨੀ ਸਫਾਈ ਹੈ।
ਠੀਕ ਆ, ਵਧੀਆ।
ਸੋਹਣਾ ਸੂਟ ਤਾਂ।
ਕਿੰਨੇ ਦਾ?
ਕਲਰ ਲਾਈਟ ਸਪੈਸ਼ਲ ਬਣਾਏ, 2500, 2600 ਦੀ ਰੇਂਜ ਹੈ, 2595।
ਠੀਕ ਆ, ਸਹੀ ਹੈ, ਕਲਰ ਵੀ ਠੀਕ ਆ।
ਪੈਂਟ ਦਾ ਰੰਗ ਪਸੰਦ ਕਰੋ, ਕੋਈ ਸ਼ਰਟ।
ਦਿਖਾਵੇ ਸੀ ਪੈਂਟ ਆ।
ਬਸ ਡਾਰਕ ਪੈਂਟ, ਲਾਈਟ ਸ਼ਰਟ ਚੱਲਣੀ ਹੈ।
ਉਹ ਪਰ ਵੀ ਮੈਂ ਨਾ ਥੋੜਾ ਇੰਨੇ ਡਾਰਕ ਨਹੀਂ।
ਲਾਈਟ ਸ਼ੇਡ ਜਿਹੜਾ ਕਿ
ਹਾਂ, ਨਹੀਂ ਸੋਹਣੀ ਲੱਗਦੀ।
ਉਦਾਂ ਵੀ ਸੋਹਣੀ ਲੱਗਦੀ ਆ।
ਕਿੱਦਾਂ ਦੀ?
ਪਰਲੇ ਥੱਲੇ ਵਾਲੇ।
ਇਦਾਂ ਦੀ, ਇਦਾਂ ਦੀ ਤਾਂ ਅੱਗੇ ਹੋਣਗੀਆਂ ਹੀ, ਕਲਰ ਤਾਂ ਹਰੇਕ ਹੀ ਪਾ ਲੈਂਦਾ ਫਿਰ ਤਾਂ। ਥੋੜਾ ਹੋਰ ਲਓ ਨਾ।
ਉਧਰ ਪਏ ਡਿਜ਼ਾਈਨ ਦੀ ਪੇਟੀ ਸਾਰੀ ਆ ਪਈ ਹੈ।
ਆਹ ਸੋਹਣਾ ਕਲਰ ਆ ਜਿਹੜਾ, ਆਹ ਜਿਹੜਾ, ਆਹ ਵੀ ਸੋਹਣਾ ਵਾ, ਹਾਂ। ਸੋਹਣਾ ਉਹ ਵੀ ਆ, ਹਾਂ। ਦੇਖ ਲਓ। ਹੈ ਵੀਰੇ। ਆਹ ਜਿਹੜਾ? ਆਹ ਜਿਹੜਾ।
ਵਧੀਆ।
ਮੈਚ ਕਰਾਇਆ ਇਹਦੇ ਨਾਲ? ਨਹੀਂ, ਥੱਲੇ ਵਾਲੇ ਨਾਲ।
ਪਰਲੇ ਨਾਲ ਦੇ ਦਿਓ। ਇਹਦੇ ਨਾਲ ਸ਼ਰਟ ਦਿਓ। ਲਾਈਟ ਸ਼ੇਡ ਦੇ ਦਿਓ, ਹਾਂ। ਗ੍ਰੇ ਜਿਹਾ ਹੈਗਾ ਨਾ, ਗ੍ਰੇ ਕਲਰ ਦੇ ਦੇਣਾ। ਆਹ ਕਲਰ, ਇਹਦੇ ਨਾਲ ਆਹ ਕਲਰ ਚੱਲੂਗਾ ਜੀ।
ਇੱਕ
ਸੋਬਰ ਕਲਰ ਪਾਉਂਦੇ ਨਾ, ਲਾਈਟ।
ਲਾਈਟ ਕਲਰ ਦਾ ਬਹੁਤ ਸੋਹਣਾ ਪੇਂਟ ਕਰਾਇਆ। ਚੈੱਕ ਕਰੋ, ਚੈੱਕ ਦੇ ਪੇਂਟਿੰਗ ਦਾ ਡਿਜ਼ਾਈਨ ਆਇਆ ਉਹਦੇ।
ਲਾਈਟ ਚਾਹੀਦੀ।
ਤੁਸੀਂ ਜੋ ਦੇ ਉੱਤੇ ਉਹਦੇ।
ਸੋਹਣਾ ਲੱਗਦਾ ਇਦਾਂ ਦਾ ਹੀ, ਲਾਈਟ ਹੀ।
ਹਾਂ, ਨੰਬਰ ਆਈਡੀ ਲੱਗ ਰਹੀ ਹੈ।
ਸਾਈਡ ਬਾਈ ਸਟੈਪ ਲਾਈਟ।
1700 ਰੇਟ ਆਏਗਾ, ਇਹ
ਸੋ ਅਸੀਂ ਲੈ ਲਏ ਹੁਣ ਕੱਪੜੇ। ਕੱਪੜੇ ਲਿੱਤੇ ਆ ਦੋ ਸੂਟ ਭੂਆ ਲਈ, ਫੁੱਫੜ ਲਈ ਵੀ ਲਿੱਤੀ ਵਰਦੀ, ਪੱਗ ਤੇ ਕੰਬਲ। ਤੇ ਹੁਣ ਅਸੀਂ ਕੁਛ ਭੁੱਖ ਲੱਗੀ ਖਾਣ ਨੂੰ, ਗੋਲ ਗੱਪੇ ਖਾਂਦੇ ਆ ਉੱਥੇ ਜਾ ਕੇ। ਤੇ ਹੁਣ ਚੱਲੇ ਆ ਅਸੀਂ, ਬਸ ਜਾਣਾ ਹੀ ਆ ਘਰੇ ਹੁਣ। ਤੇ ਘਰੇ ਆ ਕੇ ਦਿਖਾਉਂਦੇ ਆ ਵੀ ਅਸੀਂ ਮਤਲਬ ਕੀ ਕੁਛ ਲਿਆਂਦਾ ਵਾ, ਮਤਲਬ ਕਿੱਦਾਂ ਦਾ ਲਿਆਂਦਾ ਵਾ ਨਾ। ਸੂਟ ਦਿਖਾਉਂਦੇ ਆ ਭੂਆ ਹੋਣਾਂ ਦੇ, ਦੇਖ ਕੇ ਫਿਰ ਦੱਸਿਓ ਤੁਸੀਂ ਵੀ ਕਿੱਦਾਂ ਲੱਗਿਆ ਤੁਹਾਨੂੰ। ਸੋ ਹੁਣ ਚੱਲਦੇ ਆ ਆਪਾਂ ਘਰੇ। ਅਸੀਂ ਪਹੁੰਚ ਗਏ ਜੀ ਹੁਣ ਘਰੇ। ਚਾਬੀ ਨਹੀਂ ਲਿਆਂਦੀ?
ਚਾਬੀ ਤੁਸੀਂ ਥੱਲੇ ਕਿੱਥੇ?
ਉੱਥੇ ਪਈ ਹੈ।
ਜਾ ਲਿਆਓ ਫਿਰ। ਉੱਠ ਗਿਆ ਕਿ ਨਹੀਂ?
ਉਗਲੀ ਪੁਗਲੀ ਕਰਕੇ, ਉਗਲੀ ਪੁਗਲੀ ਕਰਕੇ ਸੌਂ ਜਾਂਦਾ ਫਿਰ।
ਬਾਹਰ ਜਾ ਕੇ ਸੁੱਤਾ ਹੀ ਰਹਿੰਦਾ, ਘਰੇ ਆ ਕੇ ਹੀ ਉੱਠਦਾ।
ਕਹਿੰਦਾ ਮੈਂ ਘਰ ਦੇਖਣਾ, ਘਰੇ ਆ ਗਿਆ ਹੁਣ ਦੇਖੂਗਾ ਅਗਲਾ ਘਰ। ਖੋਲੋ ਖੋਲੋ, ਅੰਦਰ ਚੱਲੀਏ, ਗਰਮੀ ਲੱਗ ਗਈ ਮੁੰਡੇ ਨੂੰ। ਵੇਖੋ ਵੇਖੀ ਜੀ।
ਛੇਤੀ ਆਓ ਛੇਤੀ। ਛਾਵੇਂ ਹੀ ਖੜਾ ਹੋ।
ਧੁੱਪ ਲੱਗਦੀ ਹੈ?
ਹੋਰ ਗਰਮੀ ਪਾ ਸੂਟ ਮੁੰਡੇ ਨੂੰ।
ਸਾਰੀ ਮੰਡੀ 'ਚ ਉੱਠਿਆ ਨਹੀਂ ਤੂੰ।
ਹੁਣ ਉੱਠੂਗਾ।
ਕੀ ਕਰਨ ਲੱਗ ਗਈ?
ਪਤਾ ਲੱਗ ਗਿਆ ਇਹਨੂੰ ਘਰੇ ਆ ਗਿਆ ਮੈਂ।
ਹੁਣ ਆਪਾਂ ਦਿਖਾਉਂਦੇ ਹਾਂ ਤੁਹਾਨੂੰ ਸੂਟ। ਆਹ ਵੇਖੋ।
ਆਹ ਕੰਬਲ ਦਿੱਤਾ, ਫੜ ਲੇਗਾ ਤੂੰ?
ਇਹ ਥੋੜਾ ਹੀ ਹੋਣਾ।
ਹੌਲੇ।
ਇੰਨਾ ਕਾ।
ਇਹ ਥੋੜਾ ਹੀ ਹੁੰਦਾ ਵਾ ਇੰਨਾ ਕੁ।
ਬਹੁਤਾ ਦੇਖ ਲਾ।
ਤੂੰ ਫੜ ਲਾ।
ਹਾਂ, ਆ ਕੀ ਹੈ?
ਕਿਹੜਾ?
ਆ ਸੱਚੋ ਰੁਮਾਲ ਆ, ਗੱਡੀ ਗੁੱਡੀ ਸਾਫ਼ ਕਰਨ ਨੂੰ। ਦੋ।
ਦੋ ਲਿਆਂਦੇ ਸੀ।
ਚਲੋ ਆ ਫੜਾ ਦੇ, ਚੱਲ ਮੈਨੂੰ ਕੰਬਲ।
ਫੜ ਲਾ, ਹੌਲੇ ਸੀ। ਸਬਜ਼ੀ ਵਿੱਚ ਪਈ ਹਜੇ, ਬਾਅਦ ਚ ਕੱਢੋਗੇ?
ਹਾਂ, ਵੇਖ ਕੇ ਆਏਂਗੇ।
ਹੈਂ?
ਬਾਅਦ ਚ ਕਰ ਦਾਂਗੇ। ਹਾਂ।
ਅੱਗੇ ਗੱਡੀ ਸਾਫ਼ ਕਰਨ ਨੂੰ ਤੁਸੀਂ ਵਾਈਪਰ ਲਿਆਂਦਾ?
ਉਹ ਨਹੀਂ ਗਏ, ਇੱਥੇ ਲਿਆਂਦੇ ਮੈਂ ਤਾਂ ਉਹਦੇ ਨਾਲ ਫੇਸ ਵਾਸ਼।
ਆ ਦੇ।
ਫੇਸ ਵਾਸ਼ ਦੇ ਟੰਗਣ ਨੂੰ ਲਿਆਂਦੇ ਆ।
ਬਹਿ ਜਾ ਇੱਥੇ।
ਇੱਕ ਕਿੰਨਾ ਸੋਹਣਾ ਲੱਗਾ ਹਨਾ?
ਬਾਅਦ ਨੂੰ ਪਾਇਆ ਮੈਂ ਸੂਟ ਨੂੰ।
ਹੋਰ।
ਉਦਣ ਆਈ ਸੀ ਨਾ ਭੂਆ ਕਿਦੋਂ ਕੂੜਾ ਪਾਇਆ ਕਿੰਨਾ ਹੈਂਡ ਵਰਕ ਦਾ ਉਹ।
ਹਾਂ।
ਪਾਇਆ ਸੀਗਾ।
ਹੂੰ।
ਹਾਂ, ਕਿੰਨਾ ਸੋਹਣਾ ਸੂਟ।
ਹਾਂ।
ਕਿਵੇਂ ਆ?
ਸੋਹਣਾ।
ਸੋਹਣੇ ਨਾ ਸੋਹਣੇ ਆ। ਪਹਿਲਾਂ ਆਹ ਦੇਖਿਆ ਸੀ, ਇਹਦੇ ਨਾਲ ਕਢਾਈ ਵਾਲਾ ਹੋਰ ਦਿਖਾਉਂਦਾ ਸੀ।
ਆਹ ਰੰਗ ਸੋਹਣਾ ਲੱਗਾ ਸਗੋਂ।
ਇੱਕ ਕਢਾਈ ਵਾਲਾ ਹੋ ਗਿਆ, ਦੂਜਾ ਫਿਰ ਦੂਜਾ ਵਰਕ ਵਾਲਾ ਲਈਏ।
ਉਹ ਹੈ ਤਾਂ ਕਢਾਈ ਵਾਲਾ ਹੈ ਦੂਜਾ।
ਹਾਂ, ਸੋਹਣਾ ਤੇ ਆ ਦੂਜੀ ਵਰਦੀ ਆ।
ਵਰਦੀ ਨੂੰ ਕੀ ਵੇਖਣਾ?
ਹੈਂ?
ਸੂਟ ਹੀ ਵੇਖਣਾ ਨਾ, ਵਰਦੀ ਨੂੰ ਕੀ ਵੇਖਣਾ?
ਆਹੋ।
ਪੱਗ ਆ।
ਸੋਹਣਾ ਲੱਗਿਆ ਨਾ?
ਹਾਂ, ਸੋਹਣਾ ਸੂਟ ਤਾਂ ਹੈ ਤਾਂ। ਇੱਕ ਆਹ ਸੀਗਾ।
ਆ ਉਹਨਾਂ ਦਾ ਕਿਹਦਾ ਵਾ?
ਤੇਰਾ ਸੂਟ ਹੈ।
ਅਸੀਂ ਲਿਆਂਦਾ ਤੇਰੇ ਲਈ।
ਇਹ ਕਹਿੰਦਾ।
ਮੈਂ ਲੈ ਕੇ ਆਈ, ਮੈਨੂੰ ਸੋਹਣਾ ਲੱਗਦਾ ਸੀ। ਮੈਂ ਕਿਹਾ ਗਰਮ ਚ ਆ।
ਕਿਵੇਂ ਆ ਕਲਰ? ਗਰਮ ਚਾਨਾ ਆ।
ਅਸੀਂ ਦੱਸਿਆ ਨਹੀਂ ਸੀ, ਅਸੀਂ ਕਿਹਾ ਘਰੇ ਜਾ ਕੇ ਦੱਸਾਂਗੇ।
ਚਲ ਦੇ।
ਆ ਸਟੋਲ ਲਿਆਂਦਾ ਨਾਲ। ਕਿਵੇਂ ਲੱਗਾ? ਕਿਵੇਂ ਲੱਗਾ? ਸੋਹਣਾ ਲੱਗਿਆ?
ਸਟੋਲ ਨਾਲ ਮੈਚ ਕਰ ਗਿਆ, ਮੈਚ ਆ ਸੀ।
ਹਾਂ।
ਤੇਰੇ ਭਾਬੀ ਦਾ, ਉਹਦਾ ਕਾਲਾ ਵਾ।
ਉਹਨਾਂ ਦਾ ਕਿਸੇ ਦਾ ਮੈਚ ਨਹੀਂ ਕੀਤਾ।
ਉਹਦਾ ਕਾਲਾ ਵਾ। ਰੋਇਲ ਕਹਿੰਦਾ ਕਾਲਾ ਲੈ ਲੈ, ਮੈਂ ਕਿਹਾ ਚੱਲ ਨਾਲ ਦਾ ਲੈ ਲੈ, ਨਾਲ ਦਾ ਲਿਆ।
ਨਾਲ ਦਾ ਬਲੈਕ ਲਿੱਤਾ, ਉਹ ਇੰਨਾ ਨਾ ਇੱਕ ਗ੍ਰੇਸ ਨਹੀਂ ਫੜ ਰਿਹਾ ਸੀ।
ਹਾਂ, ਤੇ ਮੈਨੂੰ ਜਦੋਂ ਆਇਆ ਨਾ ਨਹੀਂ, ਜਦੋਂ ਆਇਆ ਨਾ ਮੈਨੂੰ ਤਾਂ ਮੈਂ ਪਸੰਦ, ਮੈਂ ਆਇਆ ਨਾ, ਮੈਂ ਕਿਹਾ ਸਰਵ ਲਈ ਆ ਸੂਟ ਲੈ ਲਈਏ।
ਗ੍ਰੇਸ ਤੇ। ਪਸੰਦ ਕੀਤਾ ਮੈਨੂੰ।
ਕਹਿੰਦਾ ਕਿਹੜਾ? ਮੈਂ ਕਿਹਾ ਆਹ। ਕਹਿੰਦਾ ਲੈ ਲਾ, ਸੋਹਣਾ ਵਾ। ਮੈਂ ਕਿਹਾ ਮੈਨੂੰ ਤਾਂ ਸੋਹਣਾ ਲੱਗਦਾ। ਅੱਜ ਮੈਂ ਵੀ ਆਪਦੀ ਨੂੰਹ ਲਈ ਖਰੀਦ ਕੇ ਲੈ ਜਾਨੀ, ਪਸੰਦ ਆਉਂਦਾ ਕਿ ਨਹੀਂ ਉਹਦੇ।
ਸੋਹਣਾ ਕਲਰ ਵੀ ਸੋਹਣਾ ਹਾਂ।
ਮੇਰੇ ਤਾਂ ਆਪਦੇ ਨੀ ਮਾੜਾ ਜਿਹਾ ਪਸੰਦ ਆਉਂਦਾ ਹੁੰਦਾ।
ਚਲੋ ਸ਼ੁਕਰ ਪਸੰਦ ਆ ਗਿਆ।
ਮੰਮੀ ਦੀ ਲਿਆਂਦੀ ਸ਼ਾਇਦ ਨਾ ਪਸੰਦ ਆਵੇ। ਹਾਂ।
ਮੈਂ ਕਿਹਾ ਘਰੇ ਜਾ ਕੇ ਦੱਸਾਂਗੇ। ਆ ਬਿੱਲ ਵੀ ਹੈ ਤੁਹਾਡਾ।
ਕਹਿੰਦੀ ਦੱਸਣਾ ਨਹੀਂ ਗਾ, ਕਹਿੰਦਾ ਹੱਸਦਾ ਸੀ, ਕਹਿੰਦਾ ਦੱਸਣਾ ਨਹੀਂ, ਘਰ ਜਾ ਕੇ ਦੱਸਾਂਗੇ।
ਤੂੰ ਕਹਿਣਾ ਸੀ ਤੇਰੇ ਲਈ ਸਰਪ੍ਰਾਈਜ਼ ਆ, ਫੇਰ ਦੇਣਾ ਸੀ, ਫੜਾਉਣਾ ਸੀ ਇਹਨੂੰ, ਫੇਰ ਖੋਲ ਕੇ ਦੇਖਣਾ ਸੀ। ਹੈਂ? ਸਿੱਧਾ ਹੀ ਫੜਾਤਾ ਤੂੰ।
ਚਲੋ ਸਰਪ੍ਰਾਈਜ਼, ਪਿੰਡਾਂ ਵਾਲਿਆਂ ਦਾ ਕਿਹੜਾ ਸਰਪ੍ਰਾਈਜ਼ ਹੁੰਦਾ। ਦੇ ਤਾਂ ਫਿਨਿਸ਼।
ਕੰਬਲ ਲਿਆਂਦਾ ਇੱਕ।
ਕੰਬਲ ਲਿਆਂਦਾ, ਹਾਂ, ਕੰਬਲ।
ਆ ਪਿਆ।
ਕੰਬਲ ਲਿਆਂਦਾ। ਮੈਂ ਦੇਖਣਾ ਖੋਲ ਕੇ।
ਉੱਥੋਂ ਖੋਲ ਕੇ ਦਿਖਾ ਦੇ ਚੈਨ।
ਫੜਾ ਫੜਾ ਹੀ ਇੱਕ ਤਾਂ ਬਰਾਊਨ ਜਿਹਾ ਵਾ।
ਉਧਰ।
ਥੋੜਾ ਖੋਲੋ, ਥੋੜਾ ਜਿਹਾ ਖੋਲ ਕੇ ਦੇਖ ਲਓ ਕੋਈ ਰੰਗ।
ਸਹੀ ਹੈ ਨਾ? ਵੱਡਾ ਵਾ ਪੂਰਾ ਬੈੱਡ ਦਾ।
ਬੈੱਡ ਦਾ ਹੈ ਤਾਂ।
ਸਹੀ ਹੈ ਨਾ?
ਇਹ ਮੋਟਾ। ਚਲੋ ਜੀ।
ਇਹ ਸਾਡੀ ਜੀ ਭੂਆ ਦੀ ਸ਼ਾਪਿੰਗ ਕੰਪਲੀਟ ਹੋ ਗਈ, ਜਿੱਥੇ ਅਸੀਂ ਵਿਆਹ ਤੇ ਜਾਣਾ।
ਸ਼ਾਪਿੰਗ।
ਤੇ ਚਲੋ।
ਬਸ।
ਹੁਣ ਪੀਣ ਲੱਗੇ ਜੀ ਅਸੀਂ ਚਾਹ। ਪੰਜੀਰੀ ਆਈ, ਇੱਕ, ਦੋ, ਤਿੰਨ। ਆ ਲੈ ਜਿਆਦੀ ਵਾਲੀ, ਆ ਤੇਰੀ। ਆ ਲਓ ਜੀ ਮੈਡਮ ਜੀ, ਆ ਲੈ, ਆ ਘੱਟ ਤੇਰੀ।
ਟਰੇ ਦੇ ਦੇ।
ਆ ਵੱਧ ਮੇਰੀ।
ਟਰੇ ਦੇ ਦੇ। ਟਰੇ ਦੇ ਦੇ ਸਾਰਾ।
ਟਰੇ ਦੇ ਦਾਂਗੇ।
ਉਹ ਰੱਖੂਗੀ ਨਾ। ਥੋੜਾ ਲਾਗੇ ਹੁੰਦਾ ਮੰਜਾ ਤੋਂ ਉੱਪਰ ਗਾਂਹ ਕਰ ਲੈਂਦਾ।
आज हम 6-7 हजार रुपया लगा आए। हमारे अकाउंट में थोड़े पैसे थे, हमने 6-7 हजार लगा दिया।
ਇਹ ਤੇ ਮੈਂ ਲੈਣਾ ਸੀ, ਮੈਂ ਲਿਆ।
ਨਾਲੇ ਮੇਰੇ ਕੱਪੜੇ ਆਉਣਗੇ 19 ਤਰੀਕ ਨੂੰ, 19 ਤਰੀਕ ਨੂੰ ਲਿਆਉਣੇ ਮੈਂ।
ਜੇ ਅਸੀਂ ਜਾਣਾ ਹੁੰਦਾ ਫਿਰ?
ਫੇਰ ਵੇਖੀਂ ਪਾੜ।
ਜਾਣਾ ਹੁੰਦਾ ਤਾਂ ਫੇਰ ਲਏ ਹੁੰਦੇ, ਹੁਣ ਕੀ ਕਰਦੇ ਹੋ?
10,000 ਦਾ ਇਹਨੂੰ
ਜੇ ਸਾਡੇ ਕਾਕੂ ਨੇ ਜਾਣਾ ਹੁੰਦਾ ਹਨਾ ਵੀ ਕਾਕੂ।
10,000 ਦਾ ਇਹਨੂੰ ਚਾਹੀਦਾ ਸੀ ਕੋਈ, 8-9 ਦਾ ਮੈਨੂੰ ਵੀ ਚਾਹੀਦਾ।
ਉੱਤੇ ਜਾਲੀ ਲਾ ਦੋ।
ਲਿਆ ਜਾਲੀ ਓਏ।
ਕਿੱਥੇ ਪਈ ਜਾਲੀ?
ਉਹ ਮੂੰਹ ਵੀ ਦੁੱਧ ਲੱਗਾ ਪਿਆ। ਆ ਇੱਧਰ।
ਜਾਲੀ ਕਿੱਥੇ ਆ? ਕਾਕੂ ਤੇ ਬਹਿੰਦੀਆਂ ਮੱਖੀਆਂ। ਕਾਕੂ ਤੇ ਸਾਡੇ ਤੇ ਮਾਖੀ ਬੈਠੀ ਹੈਗੀ।
ਆ ਵੇਖੀ ਇੰਨੀ ਚਿੱਟੀ, ਆ ਵੇਖੀ ਕਿੰਨੀ ਚਾਹ ਪੱਤੀ ਪਾਈ, ਏਦਾਂ ਦੀ ਚਾਹ ਬਣੀ।
ਨਹੀਂ ਖਰੀ ਯਾਰ ਇਹਨਾਂ ਕੋਲ।
ਮੈਂ ਤੈਨੂੰ ਕਿਹਾ ਸੀ ਦੂਜੇ
ਪਹਿਲਾਂ ਮੱਖੀਆਂ ਕੱਢ ਲਓ ਵਿੱਚੋਂ।
ਠਹਿਰ ਜਾ, ਸਮਾਨ ਚੱਕ ਮੇਰੇ
ਬੰਦੇ ਆ ਪਜਾਮੇ ਆ, ਮੇਰੀ ਜਾਗ ਤੇ ਬੈਠੀ ਨਹੀਂ।
ਲੈ, ਆ ਕੀ ਭਲਾ ਕਾ ਲਿਆਂਦੀ ਆ ਤੂੰ?
ਟੇਢੇ ਰੱਖਦੇ ਨੇ।
ਨਹੀਂ।
ਓਹੋ, ਸਿੱਧੀ ਰੱਖੋ।
ਉਧਰ ਪਰਲੇ ਪਾਸੇ।
ਹੁਣ ਦੇਖ ਕਿੰਨਾ ਥਾਂ ਢਕਿਆ ਗਿਆ, ਉਧਰੋਂ ਢਕਿਆ ਗਿਆ, ਇਧਰੋਂ ਢਕਿਆ ਗਿਆ, ਇਧਰੋਂ ਆ ਮਾੜਾ ਜਿਹਾ, ਇੱਧਰ ਰੱਖ ਦੇ ਬਸ।
ਇਹ ਨਹੀਂ ਆਉਣਾ ਪੂਰਾ।
ਉਹ ਰੱਖ ਦੇ ਬਸ।
ਕੋਈ ਸ਼ੈ ਲਿਆ, ਇਹ ਵੜ ਜਾਣੀ ਫੇਰ।
ਨਹੀਂ ਵੜਦੀ ਯਾਰ, ਮੈਂ ਕਹਿ ਤਾ ਜਦੋਂ।
ਆਖੇ ਲੱਗਣ ਵਾਲੀ ਜੜੀ ਆ। ਹਾਂ।
ਹਿੱਲਣਾ ਤਾਂ ਬੜਾ ਹੀ ਔਖਾ।
ਇਹ ਤੇ ਮਨਾ ਕਹਿੰਦਾ ਰੱਬਾ ਝੂਠ ਹੀ ਹੋ ਜਾਏ, ਉੱਥੇ ਹੀ ਖਾਈ ਜਾਂਦੇ ਚੱਕ ਚੱਕ ਕੇ। ਭੁੱਖੜੇ ਆ।
ਮੇਵੇ ਕੱਢ ਦੇ ਵਿੱਚੋਂ।
ਉਧਰੋਂ ਵੀ ਦੇਖਦਾ ਮੇਰੀ ਮੰਮੀ ਤੇ ਪੰਜੀਰੀ ਖਾਈ ਜਾਂਦਾ।
ਮੇਵੇ ਵੀ ਹੋਣਗੇ ਆਦੇ ਪਏ ਵਿੱਚ।
ਲੈ, ਉਧਰ ਆ ਕੇ।
ਅੱਜ ਬਣੀ ਜਾਂਦੀ ਸਬਜ਼ੀ ਸਾਡੇ, ਹੁਣ ਸਾਡੇ ਬਣੀ ਸਬਜ਼ੀ। ਅੱਜ ਬਣਾਵਾਂਗੇ ਅਸੀਂ ਆਲੂ ਮਟਰ।
ਨਵੇਂ ਆਲੂ।
ਆਲੂ ਨਵੇਂ ਲਿਆਂਦੇ ਜੀ, ਆ ਦੇਖੋ ਅਸੀਂ।
ਮੈਨੂੰ ਸਾਹਮਣੇ ਦਿਸ ਗਿਆ, ਮੈਂ ਕਿਹਾ ਨਵੇਂ ਲੈਣੇ।
ਨਵਿਆਂ ਦਾ ਕੀ ਪਤਾ ਲੱਗਦਾ?
ਕਿੰਨੀ ਸਵਾਦ ਲੱਗਦੀ ਹੁੰਦੀ ਹੈ।
ਨਵਿਆਂ ਦਾ ਪੁਰਾਣਿਆਂ ਦਾ ਕੀ ਫਰਕ?
ਲੈ, ਉਹ ਮਿੱਠੀ ਜਿਹੀ ਬਣਦੀ ਐ, ਇਹਦੀ ਵੇਖੀ ਤੂੰ ਕਿੱਡੀ ਸੋਹਣੀ ਬਣਦੀ ਐ। ਉਂਗਲਾਂ ਚੱਟਦਾ ਰਹਿ ਜਾਏਗਾ।
ਉਂਗਲਾਂ ਚੱਟਦਾ, ਉਂਗਲਾਂ ਚੱਟਦੇ ਵਾਲੀ ਸਬਜ਼ੀ ਤਾਂ ਉਹ ਬਣਦੀ ਹੁੰਦੀ ਆ।
ਹਾਂ।
ਚਿਕਨ ਸ਼ੈਸ਼ਰੀ, ਚਿਕਨ ਸ਼ੈਸ਼ਰੀ ਬਣਦੀ ਹੁੰਦੀ ਆ।
ਆਹੋ, ਮੈਂ ਹੀ ਕਹੀਦਾ ਹੁੰਦਾ ਚਿਕਨ ਸ਼ੈਸ਼ਰੀ।
ਤੇ ਟਾਈਮ ਹੋ ਗਿਆ ਸੀਗਾ, 6 ਵੱਜ ਗਏ, 6 ਵੱਜ ਕੇ 10 ਮਿੰਟ। ਤੇ ਹੁਣ ਆਪਾਂ ਕਰਦੇ ਆਂ ਵਲੌਗ the and. ਸੋ ਕੱਪੜੇ ਆਪਾਂ ਲੈ ਲਏ ਆ ਤੇ ਵਲੌਗ the and. ਸਾਡੇ ਜੀ ਅੰਦਰ ਜਿਹੜੀ ਚੂਹੀ ਸੀ, ਅਸੀਂ ਉਹ ਅੱਜ ਮਾਰਤੀ, ਕਿਉਂਕਿ ਜੀ ਮੈਂ ਇੰਨੇ ਦਿਨਾਂ ਦਾ ਬਚਾਉਣ ਡਿਆ ਉਹਨੂੰ ਵੀ ਹਨਾ, ਚੱਲ ਤੁਰੀ ਫਿਰਦੀ, ਤੁਰੀ ਫਿਰਦੀ ਆ, ਤੁਰੀ ਫਿਰਦੀ ਰਵੇ ਹਨਾ, ਜੋ ਖਾਣਾ ਸੋ ਖਾ ਲਵੇ ਹਨਾ, ਆਪਾਂ ਨਹੀਂ ਰੋਕਦੇ ਹਨਾ ਉਹਨੂੰ।
ਚੂਹੀ ਨਾਲ ਐਂਡ ਹੋਇਆ ਉਹਦਾ। ਕਰਦੀ ਉਹ ਵੀ।
ਤੁਰੀ ਫਿਰ ਜੀ, ਉਹ ਪਤਾ ਕੀ ਕਰਦੀ ਸੀ, ਅੰਦਰ ਜਾਂਦੀ ਸੀ, ਬੈੱਡ ਤੇ ਕਾਕੂ ਪਿਆ ਵਾ, ਉੱਪਰ ਭੱਜੀ ਫਿਰਦੀ ਬੈੱਡ ਦੇ।
ਬੈੱਡ ਤੇ।
ਐਡਾ ਕੁ ਬੱਚਾ ਸੀ, ਉੱਪਰ ਭੱਜਿਆ ਫਿਰਦਾ। ਮੈਂ ਕਿਹਾ ਕਾਕੂ ਦੇ ਕੋਈ ਦੰਦ ਮਾਰ ਦੇਵੇ ਜਾਂ ਗੱਚਾ ਵੱਢ ਲਵੇ, ਪੋਲਾ ਤਾਂ ਮਾਸ ਆ ਹਜੇ, ਕਿੰਨਾ ਕੁ ਵਿਚਾਰਾ ਉਹ।
ਉਹਦੇ ਕੱਪੜਿਆਂ 'ਚ ਵੀ ਵੜ ਸਕਦੀ, ਕਿਹੜਾ ਵੱਡੀ ਗੱਲ।
ਕੱਪੜਿਆਂ 'ਚ ਵੜ ਸਕਦੀ ਆ। 2 ਦਿਨ ਹੋ ਗਏ ਸਾਨੂੰ ਦੇਖਦੇ, ਬੈੱਡ ਦੇ ਉੱਪਰ ਭੱਜੀ ਫਿਰਦੀ ਸੀ ਉਦਾਂ ਹੀ। ਤੇ ਫਿਰ ਅੱਜ ਅਸੀਂ ਉਹਦਾ ਪਤਾ ਹੀ ਕਰਤਾ।
ਮੈਂ ਕਰਤਾ ਉਹਦਾ ਅੰਤਮ।
ਤੇ ਇਸ ਦੇ ਨਾਲ ਹੁਣ ਕਰਦੇ ਹਾਂ ਅਸੀਂ ਵਲੌਗ the and. ਸੋ ਤੁਹਾਨੂੰ ਇਹਦਾ ਵਲੌਗ ਕਿੱਦਾਂ ਲੱਗਾ, ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਅਗਰ ਆਪਣਾ ਵਲੌਗ ਵਧੀਆ ਲੱਗਾ ਹੋਵੇ, ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਸੋ ਮਿਲਦੇ ਹਾਂ ਆਪਾਂ ਅਗਲੇ ਵਲੌਗ 'ਚ, ਤਦ ਤੱਕ ਲਈ ਧੰਨਵਾਦ, ਬਾਏ ਬਾਏ।
ਬਾਏ।